ਹੈਲੋ ਬਾਈ, ਕੀ ਹਾਲ ਚਾਲ ਨੇ? ਆਹ ਦੇਖੋ ਬਾਈ, ਆਪਣੇ ਕਬੂਤਰਾਂ ਦੇ ਆਂਡੇ ਸਾਰਿਆਂ ਨੇ ਦਿੱਤੇ ਹੋਏ ਆ। ਆ ਬੈਠੇ ਆ ਕੁਝ ਕਬੂਤਰ ਆਂਡਿਆਂ ਤੇ ਬਾਈ। ਵਿੱਚ ਪੰਜਾਂ ਛੇਆਂ ਨੇ ਬੱਚੇ ਵੀ ਕੱਢੇ ਹੋਏ ਆ, ਕੁਝ ਬੱਚੇ ਵੱਡੇ ਵੀ ਹੋ ਗਏ, ਆਪਾਂ ਦੇਖੇ ਹੀ ਨਹੀਂ ਹੈਗੇ। ਆ ਤੁਹਾਨੂੰ ਦਿਖਾਉਂਦੇ ਆ, ਮਿੱਟੀ ਪਾਇਆ ਕਰੋ ਬਾਈ। ਆਹ ਦੇਖੋ ਬਾਈ, ਆਹ ਥੋੜ੍ਹੇ ਜਿਹੇ ਬੜੇ ਹੋ ਗਏ ਆ ਨਾ ਬੱਚੇ ਇਹਨਾਂ ਦੇ, ਯਾਰ ਰਿੰਗ ਪਾਏ ਨਹੀਂ ਹੈਗੇ। ਚਲੋ ਅੱਜ ਆਪਾਂ ਤੁਹਾਨੂੰ ਰਿੰਗ ਪਾ ਕੇ ਦਿਖਾਵਾਂਗੇ। ਇਹਨਾਂ ਦੇ ਰਿੰਗ ਪਾਉਂਦੇ ਆ, ਪੈਰ ਟਾਈਟ ਆ ਇਹਨਾਂ ਦੇ। ਰਿੰਗ ਪਾਉਂਦੇ ਜਿਹਨਾਂ ਦੇ ਟਾਈਟ ਹੁੰਦੇ, ਉਹਨਾਂ ਦੇ ਕਿੱਦਾਂ ਰਿੰਗ ਪਾਈ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਯਾਰ, ਬੜੇ ਹੋ ਗਏ, ਪਰ ਛੋਟੇ ਛੋਟਿਆਂ ਦੇ ਪਾਉਣੇ ਸੀਗੇ। ਆਹ ਬੜਾ ਵੱਡਾ ਹੋ ਗਿਆ, ਆਹ ਵੀ ਬੜਾ ਹੋ ਗਿਆ ਯਾਰ ਬਹੁਤ, ਆਹ ਵੀ ਵੱਡਾ ਹੋ ਗਿਆ ਯਾਰ, ਬੱਚੇ ਬਹੁਤ ਬੜੇ ਹੋ ਗਏ ਯਾਰ। ਤੇ ਆਹ ਵੀ ਬੜੇ ਹੋ ਗਏ ਦੋਨੇ। ਆ ਰਿੰਗ ਪਾਏ ਆ ਇੱਕ ਦੇ, ਤੁਹਾਨੂੰ ਦੱਸਦੇ ਆ, ਇੱਕ ਦੇ ਰਿੰਗ ਹੋਰ ਪਾ ਕੇ ਲਾਲ ਰੱਤੇ ਜਿਹੇ ਦੇ। ਜਦੋਂ ਤੁਸੀਂ ਰਿੰਗ ਪਾਉਂਦੇ ਨਾ, ਪੈਰ ਛਿੱਲ ਹੋ ਜਾਂਦਾ ਵਾ। ਲਿਫਾਫਾ ਚੜ੍ਹਾ ਲੈਣਾ ਇੱਦਾਂ ਕਲਾ ਪੇਪਰ, ਲਿਫਾਫਾ ਵੀ ਲੈ ਸਕਦੇ, ਪੇਪਰ ਵੀ ਲੈ ਸਕਦੇ। ਫਿਰ ਰਿੰਗ ਇੱਦਾਂ ਆਰਾਮ ਨਾਲ ਪੈ ਜਾਂਦਾ ਹੈ ਨਾ, ਘੁਮਾ ਘੁਮਾ ਕੇ ਰਿੰਗ ਪਾਉਣਾ ਆ। ਜਦੋਂ ਰਿੰਗ ਵਿੱਚ ਪੈ ਗਿਆ ਪੰਜਾ ਨਾ ਬੱਚੇ ਦਾ, ਫਿਰ ਛਿੱਲ ਨਹੀਂ ਹੁੰਦਾ, ਬੱਚਾ ਪੈਰ ਮੰਨਦਾ ਨਹੀਂ, ਆਰਾਮ ਨਾਲ ਪੈ ਜਾਂਦੇ ਆ। ਇੱਦਾਂ ਖੰਭ ਨਾਲ ਤੁਸੀਂ ਪੈਰ ਕੱਢ ਲਿਓ ਬਾਹਰ ਬਚਣੀ ਦਾ। ਕਿਵੇਂ ਲੱਗੀ ਵੀਡੀਓ? ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ ਬਾਈ। ਧੰਨਵਾਦ।